ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੀ ਪ੍ਰਭ ਸਾਥ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨਾਈ ਜੀਓ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਈ ਜੀਓ। ਜੀ ਜੰਤ ਕੇ ਠਾਕੁਰਾ, ਸਰਬ ਚਿੰਤ ਤੁਧ ਪਾਸੀ। ਜੋ ਤਿਸ ਭਾਵੇ ਸੋਈ ਚੰਗਾ, ਇਕ ਨਾਨਕ ਕੀ ਅਰਦਾਸੀ। ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੇ ਨਾਨਕਾ, ਸਾਈ ਗਲ ਚੰਗੀ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਗੌੜੀ ਰਾਗ ਦੇ ਵਿੱਚ ਮਹੱਲਾ ਪੰਜਵਾਂ, ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ 'ਚੋਂ ਉਚਾਰਨ ਕੀਤਾ ਹੋਇਆ ਸ਼ਬਦ ਇੱਕ ਸੌ ਇਕਾਨਵੇਂ ਅੰਗ ਤੇ ਜਿਹੜਾ ਸੁਭਾਈਮਾਨ ਹੈ, ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਕੀ ਉਪਦੇਸ਼ ਦਿੱਤੇ ਨੇ, ਕੀ ਫਰਮਾਨ ਕੀਤੇ ਨੇ, ਕੀ ਸਮਝਾਇਆ ਹੈ, ਕੀ ਸਿੱਖਿਆ ਦਿੱਤੀ ਹੈ, ਕੀ ਪ੍ਰਵਚਨ ਕੀਤੇ ਹਨ, ਕਿਸ ਤਰ੍ਹਾਂ ਅਸੀਂ ਪਰਮਾਤਮਾ ਦੀ ਖੁਸ਼ੀ ਜਿਹੜੀ ਪ੍ਰਾਪਤ ਕਰ ਸਕਦੇ ਹਾਂ ਔਰ ਇਹਦਾ ਜਿਹੜਾ ਕੀ ਮਹਾਤਮ ਹੈ, ਇਹਦੇ ਸੰਬੰਧੀ ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਵਿਚਾਰਾਂ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸ਼ਬਦ ਆ, ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਸੁਭਾਇਮਾਨ ਆ। ਗੁਰੂ ਸਾਹਿਬਾਨ ਫਰਮਾਉਂਦੇ ਕਿ ਸੂਕੇ ਹਰੇ ਕੀਏ ਖਿਨ ਮਾਹੀ। ਖਿਨ ਹੁੰਦਾ ਪਲਾਂ ਦੇ ਵਿੱਚ ਹੀ, ਬਹੁਤ ਥੋੜ੍ਹੇ ਸਮੇਂ ਦੇ ਵਿੱਚ, ਮਿੰਟਾਂ ਸਕਿੰਟਾਂ ਦੇ ਵਿੱਚ ਕਿ ਪਰਮਾਤਮਾ ਜਦੋਂ ਕਿਰਪਾ ਕਰਦਾ ਇਨਸਾਨ ਤੇ, ਫਿਰ ਉਹ ਜਿਹੜੇ ਦੁੱਖ ਦਰਦ ਆ ਸਭ ਤਰ੍ਹਾਂ ਦੇ ਪਰਮਾਤਮਾ ਜਿਹੜਾ ਸਾਡੇ ਦੂਰ ਕਰਨ ਦੇ ਸਮਰੱਥ ਆ ਔਰ ਕਰਦਾ। ਸੂਕੇ ਹਰੇ ਕੀਏ ਖਿਨ ਮਾਹੀ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਰਹਾਉ। ਮਿਟ ਗਈ ਚਿੰਤ ਪੁਨੀ ਮਨ ਆਸਾ, ਕਰੀ ਦਇਆ ਸਤਿਗੁਰ ਗੁਣ ਤਾਸਾ। ਦੁਖ ਨਾਠੇ ਸੁਖ ਆਈ ਸਮਾਈ, ਢੀਲ ਨਾ ਪਰੀ ਜਾਂ ਗੁਰ ਫਰਮਾਈ। ਇਛ ਪੁੰਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸੋ ਫਲੇ, ਸੋ ਫਲ ਫਲੇ। ਸੂਕੇ ਹਰੇ ਕੀਏ ਖਿਨ ਮਾਹੀ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਈ। ਸੋ ਸਮੁੱਚੇ ਸ਼ਬਦ ਦੀ ਆਪਾਂ ਅੱਜ ਵਿਆਖਿਆ ਕਰਦੇ ਹਾਂ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਅਰਜਨ ਦੇਵ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਸਰਬੱਤ ਹੀ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀ ਦਾਤਾਂ ਬਖਸ਼ਣ, ਕਿਰਪਾ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਦੀ ਜਿਹੜੀ ਦਾਤ ਬਖਸ਼ਣ, ਸਾਰਿਆਂ ਨੂੰ ਆਪਣੇ ਪ੍ਰੇਮ ਵਿੱਚ ਰੰਗਣ ਔਰ ਹਰ ਘਰ ਦੇ ਵਿੱਚ ਖੁਸ਼ੀਆਂ ਖੇੜੇ ਜਿਹੜੇ ਆ ਉਹ ਪਰਮਾਤਮਾ ਜਿਹੜਾ ਵਾ ਦਿੰਦਾ ਰਹੇ ਔਰ ਸਾਰਿਆਂ ਨੂੰ ਜਿਹੜਾ ਨਵਾਜਦਾ ਰਹੇ ਤੰਦਰੁਸਤੀ ਨਾਲ ਔਰ ਆਪਣੀਆਂ ਦਾਤਾਂ ਦੇ ਨਾਲ। ਕਿਸੇ ਘਰ ਕੋਈ ਥੋੜ ਨਾ ਆਵੇ, ਹਰ ਇੱਕ ਜੀਅ ਦਾ ਪਰਮਾਤਮਾ ਭਲਾ ਕਰੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਕੋਈ ਘਾਟਾ ਨਹੀਂ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਪਰਮਾਤਮਾ ਦੇ ਘਰ ਵਿੱਚ ਸਭ ਕੁਛ ਹੈ। ਸੋ ਆਪਾਂ ਅੱਜ ਵਿਚਾਰਾਂ ਕਰਦੇ ਹਾਂ ਕਿ ਸੂਕੇ ਹਰੇ ਕੀਏ ਖਿਨ ਮਾਹੀ, ਅੰਮ੍ਰਿਤ ਦ੍ਰਿਸ਼ਟ ਸੰਚ ਜਵਾਹੀ। ਸੁੱਕਿਆਂ ਸੜਿਆਂ ਨੂੰ ਹਰੀ ਇੱਕ ਛਿਨ ਵਿੱਚ ਜਿਹੜਾ ਵਾ ਉਹ ਹਰੇ ਕਰ ਦਿੰਦਾ। ਕਹਿਣ ਤੋਂ ਭਾਵ ਕਿ ਜਿਹੜੇ ਮਨੁੱਖ ਦੇ ਹਿਰਦੇ ਵਿੱਚ ਕਦੀ ਖੁਸ਼ੀ ਨਹੀਂ ਆਉਂਦੀ, ਹਮੇਸ਼ਾ ਚਿੰਤਾ ਵਸ ਰਹਿੰਦਾ ਵਾ, ਪਰੇਸ਼ਾਨੀ ਦੇ ਵਿੱਚ ਰਹਿੰਦਾ ਵਾ, ਉਹ ਮਨੁੱਖ ਜਿਹੜੇ ਆ ਜਦੋਂ ਪਰਮਾਤਮਾ ਦੀ ਬੰਦਗੀ ਕਰਦੇ ਆ, ਸਿਮਰਨ ਕਰਦੇ ਆ, ਤੇ ਫਿਰ ਉਹ ਜਿਹੜਾ ਮਨੁੱਖ ਆ ਉਹ ਜਿਹੜਾ ਉਹਦਾ ਮਨ ਖੁਸ਼ ਹੋ ਜਾਂਦਾ ਵਾ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਜਦੋਂ ਪਰਮਾਤਮਾ ਤਰਸ ਕਰਦਾ ਸਾਡੇ ਉੱਤੇ, ਮਿਹਰ ਕਰਦਾ, ਰਹਿਮਤ ਹੋ ਜਾਂਦੀ ਹੈ, ਫਿਰ ਸਾਡਾ ਤਨ ਤੇ ਮਨ ਜਿਹੜਾ ਵਾ ਉਹ ਖੜਾਓ ਵਿੱਚ ਆ ਜਾਂਦਾ, ਤਨ ਮਨ ਥੀਵੇ ਹਰਿਆ। ਤੇ ਪਰਮਾਤਮਾ ਦੀ ਜਦੋਂ ਬਖਸ਼ਿਸ਼ ਹੋ ਜਾਂਦੀ ਹੈ ਤੇ ਫਿਰ ਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਅੰਮ੍ਰਿਤ ਦ੍ਰਿਸ਼ਟ ਸੰਚ ਜਵਾਏ, ਕਿ ਜਿਹੜੀ ਪਰਮਾਤਮਾ ਦੀ ਅੰਮ੍ਰਿਤ ਵਰਗੀ ਦ੍ਰਿਸ਼ਟੀ ਆ ਉਹ ਸਾਡੇ ਉੱਤੇ ਮਿਹਰਾਂ ਭਰੀ ਹੋ ਜਾਂਦੀ ਆ। ਜਿਵੇਂ ਸੰਚ ਤੋਂ ਭਾਵ ਹੁੰਦਾ ਵਾ ਸਿੰਜਣਾ, ਜਵਾਈ ਜਵਾਉਣਾ, ਕਿਸੇ ਚੀਜ਼ ਨੂੰ ਜੀ ਜੀਵਤ ਜੀਵਤ ਕਰਨਾ, ਕਿ ਮੁਰਦਿਆਂ ਵਿੱਚ ਵੀ ਜਿਹੜੀ ਜਾਨ ਫੂਕਣੀ। ਕਈ ਵਾਰੀ ਕਈ ਇਨਸਾਨ ਜਿਹੜੇ ਆ ਨਾ ਮੁਸ਼ਕਲ ਵੇਖ ਕੇ ਘਬਰਾ ਜਾਂਦੇ ਆ ਜਾਂ ਡਰ ਜਾਂਦੇ ਆ ਜਾਂ ਢੇਰੀ ਢਾਹ ਕੇ ਬਹਿ ਜਾਂਦੇ ਕਿ ਹੁਣ ਨਹੀਂ ਕੁਛ ਹੋਣਾ, ਹਾਏ ਹਾਰ ਗਏ, ਅਸੀਂ ਤੇ ਫੇਲ ਆ, ਯਾਨੀ ਕਿ ਸਾਡੀ ਕਿਸਮਤ 'ਚ ਇਹੋ ਕੁਛ ਲਿਖਿਆ ਵਾ। ਕਈ ਵਾਰੀ ਬੰਦਾ ਜਿਹੜਾ ਦਿਲ ਛੱਡ ਦਿੰਦਾ, ਪਰ ਗੁਰੂ ਮਹਾਰਾਜ ਫਰਮਾਉਂਦੇ ਆ ਕਿ ਹੇ ਇਨਸਾਨ, ਤੂੰ ਦਿਲ ਨਾ ਛੱਡ, ਮੈਂ ਤੇਰੇ ਨਾਲ ਆ, ਤੂੰ ਤਗੜਾ ਹੋ ਕੇ ਜ਼ਿੰਦਗੀ ਆਪਣੀ ਜਿਹੜੀ ਆ ਜੀਉ, ਆਪਣੇ ਜੀਵਨ ਦੇ ਜਿਹੜੇ ਦਿਨ ਆ ਹੱਸ ਖੇਡ ਕੇ ਗੁਜ਼ਾਰ, ਆਨੰਦ ਨਾਲ ਜ਼ਿੰਦਗੀ ਬਸਰ ਕਰ। ਇਹ ਜਿਹੜੀਆਂ ਔਖਿਆਈਆਂ ਵਾ, ਜਿਹੜੀਆਂ ਵਾ ਤਾਂ ਪਰੇਸ਼ਾਨੀਆਂ, ਇਹ ਸਦਾ ਨਹੀਂ ਰਹਿਣੀਆਂ, ਇਹ ਮੈਂ ਦੂਰ ਕਰਾਂਗਾ, ਬਸ ਤੂੰ ਨਾਮ ਸਿਮਰਨ ਕਰ। ਉਹਦੀ ਅੰਮ੍ਰਿਤ ਵਰਗੀ ਦ੍ਰਿਸ਼ਟੀ ਜਦੋਂ ਮਨੁੱਖ ਦੇ ਉੱਤੇ ਪੈਂਦੀ ਆ, ਨਾਨਕ ਭਗਤਾ ਸਦਾ ਵਿਗਾਸ, ਫਿਰ ਉਹ ਸਦਾ ਖੇੜੇ ਵਿੱਚ ਰਹਿੰਦੇ ਜਿਹੜੇ ਪਰਮਾਤਮਾ ਦੀ ਭਗਤੀ ਕਰਦੇ ਆ, ਜਿਹੜੇ ਉਹਦੇ ਗੁਣ ਗਾਉਂਦੇ ਆ। ਸੋ ਕਹਿਣ ਤੋਂ ਭਾਵ ਇਹ ਆ ਕਿ ਪਰਮਾਤਮਾ ਜਿਹੜਾ ਵਾ ਉਹ ਜਿਹੜੇ ਸੁੱਕੇ ਸੜੇ ਜਿਹੜੇ ਇਨਸਾਨ ਆ ਨਾ, ਕਹਿਣ ਤੋਂ ਭਾਵ ਕਿ ਜਿਹੜੇ ਮਨ ਦੇ, ਜਿਹੜਾ ਸੁੱਕੇ ਸੜੇ ਤੋਂ ਭਾਵ ਜਿਹਨਾਂ ਦੇ ਮਨ ਦੇ ਵਿੱਚ ਖੁਸ਼ੀ ਨਹੀਂ ਹੈਗੀ, ਨਿਰਾਸ਼ਾ ਦੇ ਵਿੱਚ ਆ ਗਏ ਆ, ਡਿਪਰੈਸ ਹੋ ਗਏ ਆ, ਪਰੇਸ਼ਾਨ ਹੋ ਗਏ ਕਿ ਮੈਂ ਕੁਛ ਨਹੀਂ ਕਰ ਸਕਦਾ, ਹਿੰਮਤ ਹਾਰ ਗਏ ਆ, ਉਹਨਾਂ ਨੂੰ ਵੀ ਗੁਰੂ ਜਦੋਂ ਲੜ ਲੱਗ ਜਾਂਦਾ ਨਾ, ਜਦੋਂ ਇਨਸਾਨ ਪਰਮਾਤਮਾ ਦੇ, ਜਦੋਂ ਗੁਰੂ ਦੇ ਲੜ ਲੱਗ ਜਾਂਦਾ ਇਨਸਾਨ, ਜਦੋਂ ਗੁਰਬਾਣੀ ਪੜ੍ਹਦਾ ਵਾ, ਤੇ ਪਰਮਾਤਮਾ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਖਿੰਨ ਮਾਹੇ, ਖਿੰਨ ਨਹੀਂ ਲੱਗਦਾ ਕਿ ਪਲ ਨਹੀਂ ਲੱਗਦਾ, ਆਪਣੇ ਦਰੋਂ ਘਰੋਂ ਖੁਸ਼ੀਆਂ ਨਵਾਜਦਾ ਤੇ ਮਨ ਦੇ ਵਿੱਚ ਖੇੜਾ ਆ ਜਾਂਦਾ। ਫਿਰ ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ, ਸੋਏ ਸਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਜਦੋਂ ਗੁਰੂ ਦੇ ਦਰਸ਼ਨ ਹੋ ਜਾਂਦੇ ਆ, ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਆ, ਫਿਰ ਮਨ ਜਿਹੜਾ ਠੰਡਾ ਠਾਰ ਹੋ ਜਾਂਦਾ, ਸੀਤਲ ਹੋ ਜਾਂਦਾ। ਫਿਰ ਜਿਹੜੀਆਂ ਚਿੰਤਾਵਾਂ, ਫਿਕਰ, ਡਰ, ਝੋਰੇ, ਈਰਖਾ, ਸਾੜੇ ਸਭ ਜਿਹੜੇ ਖਤਮ ਹੋ ਜਾਂਦੇ ਆ ਔਰ ਫਿਰ ਮਨ ਦੇ ਵਿੱਚ ਠੰਡਕ ਆਉਂਦੀ, ਸਹਿਜ ਆਉਂਦਾ, ਆਨੰਦ ਆਉਂਦਾ, ਖੇੜਾ ਆਉਂਦਾ, ਵਿਗਾਸ ਆਉਂਦਾ। ਇਸ ਕਰਕੇ ਗੁਰੂ ਪਿਆਰਿਓ, ਕਾਟੇ ਕਸ਼ਟ ਪੂਰੇ ਗੁਰਦੇਵ। ਸਾਡਾ ਪਰਮਾਤਮਾ ਜਿਹੜਾ ਸਾਡਾ ਗੁਰੂ ਆ ਨਾ, ਪਹਿਲਾਂ ਵੀ ਆਪਾਂ ਇਹ ਗੱਲ ਕਰ ਚੁੱਕੇ ਹਾਂ ਕਿ ਗੁਰੂ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੁੰਦਾ, ਇਹ ਅਭੇਦ ਆ ਇੱਕ ਦੂਜੇ ਦੇ ਨਾਲ, ਯਾਨੀ ਕਿ ਪਰਮੇਸ਼ਰ ਦੇ ਗੁਣ ਸਾਰੇ ਗੁਰੂ ਦੇ ਵਿੱਚ ਹੁੰਦੇ ਆ, ਤਦੇ ਆਪਾਂ ਪੂਰਾ ਗੁਰਦੇਵ ਆਨੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ, ਇਹਨਾਂ ਵਿੱਚ ਸਰਬ ਕਲਾ ਸੰਪੂਰਨ ਆ, ਸਾਰੇ ਗੁਣ ਇਹਨਾਂ ਦੇ ਵਿੱਚ, ਕਿਉਂਕਿ ਪਵਿੱਤਰ ਆ, ਸ਼ੁੱਧ ਆ, ਸਰਬ ਸ਼ਕਤੀਮਾਨ ਹੈ, ਸਰਬ ਵਿਆਪਕ ਹੈ। ਪਰਮਾਤਮਾ ਦੇ ਗੁਣ ਸਾਰੇ ਬਿਆਨ ਕੀਤੇ ਇਹਦੇ ਵਿੱਚ। ਸੋ ਗਿਆਨ ਦਾ ਸਾਗਰ ਕਹਿ ਸਕਦੇ ਹਾਂ।
ਕਾਟੇ ਕਸ਼ਟ, ਕਸ਼ਟ ਜਿਹੜੇ ਸਾਡੇ ਸਾਰੇ ਦੂਰ ਕਰਤੇ, ਕੱਟ ਦਿੱਤੇ ਜਾਣਗੇ, ਕੱਢ ਦਿੱਤੇ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਚਲੇ ਗਏ, ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਣ ਲੱਗ ਪਏ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕਚਿਆ। ਜਿਨ੍ਹਾਂ ਦਿਲੋਂ ਪਰਮਾਤਮਾ ਨੂੰ ਪ੍ਰੇਮ ਕੀਤਾ, ਜਿਨ੍ਹਾਂ ਭਰੋਸਾ ਰੱਖਿਆ ਪਰਮਾਤਮਾ ਉੱਤੇ, ਜਿਨ੍ਹਾਂ ਸੱਚੇ ਮਨ ਦੇ ਨਾਲ ਗੁਰੂ ਨੂੰ ਪ੍ਰੇਮ ਕੀਤਾ ਤੇ ਚੜ੍ਹਦੀ ਕਲਾ ਵਿੱਚ ਰਹਿ ਗਏ, ਉਹਨਾਂ ਦੇ ਕਸ਼ਟ ਜਿਹੜੇ ਆਪੇ ਪਰਮਾਤਮਾ ਨੇ ਦੂਰ ਕਰ ਦਿੱਤੇ। ਸੇਵਕ ਕੋ ਦੀਨੀ ਆਪਣੀ ਸੇਵ। ਫਿਰ ਸੇਵਕ ਜਿਹੜੇ ਆ ਨਾ, ਦਾਸ ਜਿਹੜੇ ਆ, ਜਿਹੜੇ ਪਰਮਾਤਮਾ ਦੀ ਭਗਤੀ ਕਰਦੇ ਆ, ਗੁਣ ਗਾਉਂਦੇ ਆ, ਉਹਦੀ ਰਜ਼ਾ 'ਚ ਰਹਿੰਦੇ ਆ, ਫਿਰ ਉਹ ਆਪਣੀ ਕਿਰਪਾ ਕਰ ਦਿੰਦਾ। ਸੇਵ ਤੋਂ ਭਾਵ ਇੱਥੇ ਕਿਰਪਾ ਵਾ। ਪਰਮਾਤਮਾ ਨੇ ਆਪਣੇ ਰੰਗ ਵਿੱਚ ਰੰਗ ਲਿਆ ਵਾ, ਹੁਣ ਅਸੀਂ ਉਹਦੇ ਗੁਣ ਗਾਉਣ ਲੱਗ ਪਏ ਹਾਂ, ਸਾਡੇ ਤੇ ਬਖਸ਼ਿਸ਼ ਕਰ ਦਿੱਤੀ ਹੈ, ਹੁਣ ਅਸੀਂ ਉਹਦੀ ਕਹਿਣੇ ਵਿੱਚ ਲੱਗ ਪਏ ਹਾਂ। ਕਹਿਣ ਤੋਂ ਭਾਵ ਇਹ ਆ ਕਿ ਬਖਸ਼ਿਸ਼ ਕਰ ਦਿੱਤੀ ਉਸਨੇ। ਰਹਾਉ। ਮਿਟ ਗਈ ਚਿੰਤ ਪੁੰਨੀ ਮਨ ਆਸਾ, ਕਰੀ ਦਇਆ ਪੂ ਸਤਿਗੁਰ ਗੁਣ ਤਾਸਾ। ਹੁਣ ਚਿੰਤਾ ਜਿਹੜੀ ਆ ਉਹ ਖਤਮ ਹੋ ਗਈ। ਹੋਏ ਅਚਿੰਤ ਬਸੇ ਸੁਖ ਨਾਲ, ਨਾਨਕ ਨਾਮ ਸਦਾ ਸਮਾਲ। ਹੁਣ ਜਿਹੜੀ ਚਿੰਤਾ ਜਿਹੜੀ ਆ ਨਾ, ਫਿਕਰ ਜਿਹੜਾ ਡਰ ਆ, ਜਿਹੜੀਆਂ ਪਰੇਸ਼ਾਨੀਆਂ ਮੇਰੀਆਂ ਸਾਰੀਆਂ ਖਤਮ ਹੋ ਗਈਆਂ, ਮਾਈਨਸ ਹੋ ਗਈਆਂ, ਡਿਲੀਟ ਹੋ ਗਈਆਂ। ਔਰ ਪੁੰਨੀ ਮਨ ਆਸਾ, ਹੁਣ ਮੇਰੇ ਮਨ ਦੇ ਵਿੱਚ ਆਸਾ ਦੀ ਕਿਰਨ ਜਿਹੜੀ ਆ ਉਹ ਆ ਗਈ ਆ। ਜੀਵੇ ਆਸਾ ਮਰੇ ਨਿਰਾਸਾ, ਇੱਕ ਮੁਹਾਵਰਾ ਵੀ ਆ ਕਿ ਹੁਣ ਮੇਰਾ ਮਨ ਜਿਹੜਾ ਵਾ, ਮੈਨੂੰ ਮਨ ਦੇ ਵਿੱਚ ਖੇੜਾ ਆ ਗਿਆ ਵਾ, ਮੇਰੇ ਮਨ ਵਿੱਚ ਜਿਊਣ ਦੀ ਭਾਵਨਾ ਆ ਗਈ ਆ, ਮੇਰੇ ਮਨ 'ਚ ਚਾਅ ਆ ਗਿਆ। ਹੁਣ ਮੈਨੂੰ ਜਿਹੜਾ ਮਨ 'ਚ ਖੜਾ ਆਇਆ, ਖੁਸ਼ੀ ਆ ਗਈ ਆ, ਮੇਰਾ ਜੀਅ ਕਰਦਾ ਕਿ ਮੈਂ ਹੋਰ ਗੁਣ ਗਾਵਾਂ ਪਰਮਾਤਮਾ ਦੀ, ਪਰਮਾਤਮਾ ਸਾਡੀ ਲੰਮੀ ਉਮਰ ਕਰੇ ਔਰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਫਿਰ ਪਰੇਸ਼ਾਨੀਆਂ ਵੀ ਜਿਹੜੀਆਂ ਵਾ, ਵੇਖੋ ਇਨਸਾਨ ਜਿਹੜਾ ਵਾ ਨਾ, ਕੋਈ ਵੀ ਜਿਹੜਾ ਵਾ ਉਹ ਇਸ ਦੁਨੀਆ ਦੇ ਉੱਤੇ ਜਿਹੜਾ ਵਾ, ਹਰੇਕ ਇਨਸਾਨ ਨੂੰ ਜਿਹੜੀਆਂ ਵਾ ਪਰੇਸ਼ਾਨੀਆਂ ਵੀ ਆਉਂਦੀਆਂ ਵਾ, ਚਿੰਤਾਵਾਂ ਆਉਂਦੀਆਂ, ਪਰ ਜਿਹੜਾ ਗੁਰਸਿੱਖ ਬੰਦਾ ਵਾ, ਜਿਹੜਾ ਗੁਰੂ ਦੇ ਲੜ ਲੱਗਾ, ਉਹ ਚਿੰਤਾਵਾਂ ਦੀ ਪਰਵਾਹ ਨਹੀਂ ਕਰਦਾ। ਉਹ ਬਸ ਕੋਈ ਨਾ ਕੋਈ ਰਾਹ ਲੱਭਦਾ, ਹੱਲ ਲੱਭਦਾ, ਕੋਈ ਸੋਲੂਸ਼ਨ ਕਰਦਾ ਉਹਨਾਂ ਦਾ ਕੋਈ, ਤੇ ਪਰਮਾਤਮਾ 'ਤੇ ਭਰੋਸਾ ਰੱਖਦਾ ਵਾ, ਆਸਾ ਰੱਖਦਾ ਉਹ। ਫਿਰ ਆਸ ਲਗ ਜੀਓ, ਕਿ ਹਮੇਸ਼ਾ ਆਸ ਜਿਹੜੀ ਪਰਮਾਤਮਾ ਰੱਖਣੀ ਆ ਤੇ ਵਿਸ਼ਵਾਸ ਜਿਹੜਾ ਆਪਣੇ ਆਪ 'ਤੇ ਰੱਖਣਾ। ਮਿਟ ਗਈ ਚਿੰਤ ਪੁੰਨੀ ਮਨ ਆਸਾ। ਹੁਣ ਮੇਰੇ ਮਨ ਵਿੱਚ ਇੱਕ ਆਸ ਦੀ ਕਿਰਨ ਜਿਹੜੀ ਆ, ਉਮੀਦ ਜਿਹੜੀ ਆ ਪ੍ਰਗਟ ਹੋਈ ਹੈ ਕਿ ਜਿੱਥੇ ਮੈਂ ਪਹਿਲਾਂ ਢੇਰੀ ਢਾਹ ਕੇ ਬੈਠਾ ਸੀ, ਕਹਿਣ ਤੋਂ ਭਾਵ ਕਿ ਮੈਂ ਦਿਲ ਛੱਡ ਕੇ ਬੈਠਾ ਸੀ, ਹੁਣ ਮੇਰੇ ਮਨ ਦੇ ਵਿੱਚ ਇੱਕ ਉਮੀਦ ਜਾਗ ਪਈ ਕਿ ਪਰਮਾਤਮਾ ਨੇ ਮੇਰੇ ਤੇ ਕਿਰਪਾ ਕਰ ਦਿੱਤੀ ਆ ਤੇ ਹੁਣ ਮੈਂ ਨਹੀਂ ਘਬਰਾਉਣਾ। ਡੰਡੌਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਪਰਮਾਤਮਾ, ਮੈਂ ਤੇਰੇ ਅੱਗੇ ਡੰਡੌਤ ਕਰਦਾ ਵਾਂ, ਬੰਦਨਾ ਕਰਦਾ, ਤੇ ਮੈਨੂੰ ਡੋਲਣ ਤੋਂ ਬਚਾ ਕੇ ਰੱਖੀਂ।
ਇਸ ਭਵ ਸਾਗਰ ਤੋਂ ਤਾਂ ਹੀ ਮੈਂ ਪਾਰ ਹੋ ਸਕਦਾ ਜੇਕਰ ਤੇਰੀ ਦਇਆ ਹੋਏਗੀ। ਕਰੀ ਦਇਆ ਸਤਿਗੁਰ ਗੁਣਤਾਸਾ। ਸਤਿਗੁਰੂ ਨੇ, ਪਰਮਾਤਮਾ ਨੇ, ਵਾਹਿਗੁਰੂ ਨੇ, ਗੁਣਾਂ ਵਾਲੇ ਖਜ਼ਾਨੇ ਨੇ, ਗੁਣਾਂ ਦੇ ਦਾਤੇ ਨੇ ਮੇਰੇ ਤੇ ਦਇਆ ਕੀਤੀ ਆ ਔਰ ਮੇਰੇ ਵਿੱਚ ਹੁਣ ਜਿਹੜੀ ਆ ਜਿਊਣ ਦੀ ਭਾਵਨਾ ਆ ਗਈ ਆ। ਕਹਿਣ ਤੋਂ ਭਾਵ ਕਿ ਮੇਰਾ ਮਨ ਖਿੜ ਗਿਆ ਵਾ, ਖੁਸ਼ ਹੋ ਗਿਆ ਵਾ। ਪਹਿਲਾਂ ਮੈਂ ਸੁੱਕਿਆ ਪਿਆ ਸੀ ਤੇ ਹੁਣ ਮੇਰਾ ਮਨ ਜਿਹੜਾ ਵਾ ਉਹ ਖੜਾਓ ਵਿੱਚ ਆ ਗਿਆ। ਤੇ ਹੁਣ ਜਦੋਂ ਪਰਮਾਤਮਾ ਨੇ ਮੇਰੇ ਤੇ ਦਇਆ ਕੀਤੀ ਆ ਤੇ ਉਹਦੇ ਨਾਲ ਮੇਰੇ ਮਨ ਦੇ ਵਿੱਚ ਚੰਗੇ ਵਿਚਾਰ ਆ ਗਏ ਆ। ਜਿੱਥੇ ਨੈਗੇਟਿਵ ਸੋਚ ਸੀ, ਹੁਣ ਪੋਜ਼ੀਟਿਵ ਸੋਚ ਹੋ ਗਈ ਹੈ, ਜਾਣੀ ਕਿ ਨਕਾਰਾਤਮਕ ਦੀ ਜਗ੍ਹਾ ਸਕਾਰਾਤਮਕ ਸੋਚ ਆ ਗਈ ਹੈ। ਜਿੱਥੇ ਪਹਿਲਾਂ ਮੈਂ ਨੰਨਾ ਫੜਿਆ ਸੀ ਕਿ ਨਹੀਂ ਹੋ ਸਕਦਾ, ਹੁਣ ਉੱਥੇ ਮੈਨੂੰ ਇਹ ਹੈ ਕਿ ਮੈਂ ਹੋ ਸਕਦਾ, ਪਰਮਾਤਮਾ ਕਰ ਸਕਦਾ, ਜਾਣੀ ਕਿ ਮੈਂ ਕਰ ਸਕਦਾ, ਕਿਉਂਕਿ ਮੈਂ ਤੋਂ ਭਾਵ ਪਰਮਾਤਮਾ ਮੇਰੇ ਤੋਂ ਕਰਵਾ ਸਕਦਾ। ਪਰਮਾਤਮਾ ਸਾਡੇ ਵਿੱਚ ਸ਼ਕਤੀ ਭਰਦਾ ਕਿ ਮਨ ਮਨ ਕਾ ਵਿਸ਼ਵਾਸ ਕਦੀ ਕਮਜ਼ੋਰ ਹੋਣਾ। ਕਰੀ ਦਇਆ, ਇਹ ਪਰਮਾਤਮਾ ਸਾਡੇ ਤੇ ਇਹੋ ਜਿਹੀ ਦਇਆ ਕਰ ਕਿ ਸਾਡੇ ਮਨ ਦਾ ਵਿਸ਼ਵਾਸ ਕਦੀ ਕਮਜ਼ੋਰ ਨਾ ਹੋਵੇ। ਸਾਡੇ ਮਨ ਵਿੱਚ ਹਮੇਸ਼ਾ ਹੀ ਹੋਵੇ ਕਿ ਮੈਂ ਇਹ ਕੰਮ ਕਰ ਸਕਦਾ। ਔਰ ਜਿਹਦੇ ਮਨ ਵਿੱਚ ਹੋਵੇ ਨਾ ਇਹ ਮੈਂ ਕੰਮ ਕਰ ਸਕਦਾ, ਉਹ ਕਰ ਵੀ ਲੈਂਦਾ, ਭਾਵੇਂ ਉਹ ਮਾੜਾ ਵੀ ਹੋਵੇ। ਬੇਸ਼ੱਕ ਉਹ ਸਰੀਰਕ ਤੌਰ ਤੇ ਮਾੜਾ ਹੋਵੇ ਨਾ, ਤਾਂ ਵੀ ਉਹ ਕਰ ਲੈਂਦਾ, ਕਿਉਂਕਿ ਉਹਦੇ ਮਨ 'ਚ ਆਤਮ ਬਲ ਹੁੰਦਾ, ਇੱਕ ਦ੍ਰਿੜਤਾ ਹੁੰਦੀ, ਇੱਕ ਸੰਕਲਪ ਹੁੰਦਾ ਲੈ ਲੈਂਦਾ ਉਹ। ਦ੍ਰਿੜ ਸੰਕਲਪ ਦੇ ਨਾਲ, ਪੱਕੇ ਇਰਾਦੇ ਦੇ ਨਾਲ ਉਹ ਗੁਰੂ ਤੇ ਭਰੋਸਾ ਰੱਖ ਕੇ ਜਦੋਂ ਕੰਮ ਬੰਦਾ ਕਰਦਾ ਨਾ, ਫਿਰ ਜਿਹੜੀਆਂ ਚਿੜੀਆਂ ਦੇ ਨਾਲ ਜਿਹੜੇ ਆ ਬਾ ਜਿਹੜੀਆਂ ਚਿੜੀਆਂ ਜਿਹੜੀਆਂ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਜਿਹੜਾ ਫਰਮਾਨ ਉਦੋਂ ਫਰਮਾਇਆ ਸੀਗਾ ਕਿ ਚਿੜੀਆਂ ਸੇ ਮੈਂ ਬਾਜ ਲੜਾਊਂ, ਕਿ ਚਿੜੀਆਂ ਚਿੜੀਆਂ ਨੂੰ ਵੀ ਜਿਹੜੀਆਂ ਉਹਨਾਂ ਨੇ ਵੀ ਜਾਣੀ ਕਿ ਜਿਹੜੇ ਕਮਜ਼ੋਰ ਹਿਰਦੇ ਵਾਲੇ ਸਮਝ ਲਓ ਜਾਂ ਸਰੀਰਕ ਤੌਰ ਤੇ ਜਿਹੜੇ ਮਾੜੇ ਬੰਦੇ ਸੀਗੇ ਨਾ, ਉਹਨਾਂ ਨੇ ਵੀ ਜਿਹੜਾ ਵਾ ਹਮਲਾਵਰਾਂ ਦਾ ਉਸ ਵੇਲੇ ਜਿਹੜਾ ਵਾ ਟਾਕਰਾ ਕੀਤਾ ਤਗੜੇ ਹੋ ਕੇ ਮੁਗਲ ਸੈਨਾ ਦਾ। ਉਸ ਸਮੇਂ ਜਿਹੜੇ ਵੀ ਉਹ ਪਹਾੜੀ ਰਾਜੇ ਹੋਏ ਜਾਂ ਜਿਹੜੇ ਵੀ ਹੋਏ, ਗੁਰੂ ਸਾਹਿਬਾਨਾਂ ਨੇ ਜਿਹੜੀ ਮੁਰਦੇ ਦਿਲਾਂ ਦੇ ਵਿੱਚ ਜਿਹੜੀ ਹੈ ਨਾ ਉਸ ਸਮੇਂ ਜਿਹੜੀ ਹੈ ਜਾਨ ਫੂਕਤੀ, ਹਿੰਮਤ ਬਖਸ਼ੀ ਉਹਨਾਂ ਨੂੰ, ਹੌਸਲਾ ਬਖਸ਼ਿਆ। ਜਬ ਆਪ ਕੀ ਔਧ ਨਿਦਾਨ ਬਣੇ ਆਪ ਹੀ ਰਨ ਮੇਂ ਜਬ ਜੂਝ ਮਰੂੰ, ਨਿਸ਼ਚੈ ਕਰੇ ਆਪਣੀ ਜੀਤ ਕਰੂੰ। ਸੋ ਜੋ ਸਾਡਾ ਦ੍ਰਿੜ ਇਰਾਦਾ ਹੋ ਜਾਂਦਾ, ਜਦੋਂ ਸਾਡੇ ਮਨ 'ਚ ਚੰਗੀ ਭਾਵਨਾ ਆ ਜਾਂਦੀ ਹੈ, ਸਾਡੇ ਮਨ ਦੇ ਵਿੱਚ ਸਪਿਰਿਟ ਆਫ ਜਦੋਂ ਸਪਿਰਿਟ ਆ ਜਾਂਦੀ ਨਾ ਇੱਕ ਵਿਨਿੰਗ ਦੀ, ਇੱਕ ਬੈਟਲ ਦੀ, ਮਤਲਬ ਕਿ ਸਾਡੇ ਮਨ 'ਚ ਕਿ ਮੈਂ ਇਹ ਕੰਮ ਕਰਨਾ, ਵਧੀਆ ਤਰੀਕੇ ਨਾਲ ਕਰਨਾ, ਹਿੰਮਤ ਨਾਲ ਕਰਨਾ, ਪੋਜ਼ੀਟਿਵ ਸੋਚ ਰੱਖ ਕੇ ਕਰਨਾ, ਫਿਰ ਉਹ ਇਨਸਾਨ ਜਿਹੜਾ ਵਾ ਉਹ ਕਰ ਲੈਂਦਾ। ਢੀਲ ਨਾ ਪਰੀ ਜਾਂ ਗੁਰ ਫਰਮਾਏ, ਦੁੱਖ ਨਾਠੇ ਸੁਖੀ ਆਈ ਸਮਾਈ। ਹੁਣ ਦੁੱਖ ਸਾਰੇ ਭੱਜ ਗਏ, ਨਾਠੇ ਤੋਂ ਬਾਅਦ ਭੱਜ ਗਏ, ਦੌੜ ਗਏ, ਦੂਰ ਹੋ ਗਏ, ਤੇ ਸੁੱਖ ਜਿਹੜੇ ਆ ਹੁਣ ਸਾਰੇ ਬੰਨੇ ਸੁੱਖ ਹੀ ਸੁੱਖ ਆ। ਬੇਗਮਪੁਰਾ ਸ਼ਹਿਰ ਕਾ ਨਾਮ। ਹੁਣ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਮਨ ਵਿੱਚ ਸ਼ਾਂਤ ਆ ਜਿਹੜਾ ਹੋ ਗਿਆ ਵਾ। ਕਹਿੰਦੇ ਨੇ ਦੁੱਖ ਨਾਠੇ, ਸਾਰੇ ਦੁੱਖ ਜਿਹੜੇ ਦੌੜ ਗਏ ਆ, ਖਤਮ ਹੋ ਗਏ ਆ, ਯਾਨੀ ਕਿ ਆਪਣੇ ਮਨ ਦੀ ਅਵਸਥਾ ਇਹੋ ਜਿਹੀ ਬਣਾ ਲਈ ਆ ਤੇ ਸਾਰੇ ਬੰਨੇ ਜਿਹੜੇ ਮੈਨੂੰ ਸੁੱਖ ਹੀ ਪ੍ਰਤੀਤ ਹੁੰਦੇ ਆ, ਯਾਨੀ ਕਿ ਮੇਰੀ ਦ੍ਰਿਸ਼ਟੀ ਜਿਹੜੀ ਆ ਨਾ ਉਹ ਵਧੀਆ ਹੋ ਗਈ, ਮੇਰਾ ਵੇਖਣ ਦਾ ਨਜ਼ਰੀਆ ਜਿਹੜਾ ਵਾ ਉਹ ਪੋਜ਼ੀਟਿਵ ਹੋ ਗਿਆ।
ਜੇ ਜਿਹੋ ਜਿਹੀ ਆਪਾਂ ਦ੍ਰਿਸ਼ਟੀ ਰੱਖਦੇ ਨਾ, ਜਿਹੋ ਜਿਹੀ ਸੋਚ ਆਪਾਂ ਮਨ 'ਚ ਰੱਖਾਂਗੇ, ਉਹੋ ਜਿਹੇ ਆਪਣੇ ਵਿਚਾਰ ਬਣਨੇ। ਜੇ ਆਪਾਂ ਕਿਸੇ ਪ੍ਰਤੀ ਜਾਂ ਕੋਈ ਮਨ ਦੇ ਵਿੱਚ ਕੋਈ ਵੀ ਆਪਾਂ ਜਦੋਂ ਸੋਚਦੇ ਹਾਂ, ਜੇ ਆਪਾਂ ਨੈਗੇਟਿਵ ਵਿਚਾਰ ਲਵਾਂਗੇ ਤਾਂ ਨੈਗੇਟਿਵ ਤੇ ਆਪਣੇ ਮਨ ਦੇ ਵਿੱਚ ਆਈ ਜਾਣੇ ਆ, ਆਪਾਂ ਕਮੀਆਂ ਹੀ ਲੱਭੀ ਜਾਵਾਂਗੇ, ਫਿਰ ਫਿਰ ਪਰੇਸ਼ਾਨੀਆਂ, ਟੈਨਸ਼ਨ ਆਈ ਜਾਣੀ ਹੈ। ਤੇ ਜੇ ਆਪਾਂ ਕਹਾਂਗੇ ਨਹੀਂ ਕੁਛ ਨਹੀਂ ਹੁੰਦਾ ਵੀ ਜੇ ਦੂਜਿਆਂ ਕਰ ਲਿਆ ਅਸੀਂ ਵੀ ਕਰਾਂਗੇ, ਸਕਾਰਾਤਮਕ ਜੇ ਰੱਖਾਂਗੇ ਨਾ ਤੇ ਫਿਰ ਆਪਾਂ ਵੀ ਕਰ ਸਕਦੇ ਹਾਂ। ਕਹਿਣ ਤੋਂ ਭਾਵ ਇਹ ਆ ਕਿ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਦੁੱਖ ਨਾਠੇ ਸੁੱਖ ਆਏ ਸਮਾਈ। ਹੁਣ ਸੁੱਖ ਜਿਹੜੇ ਨੇ ਮੇਰੇ ਮਨ ਦੇ ਵਿੱਚ ਆ ਗਏ, ਸੁੱਖਾਂ ਨੇ ਜਿਹੜਾ ਵਾ ਉਹ ਮੈਨੂੰ ਜਿਹੜਾ ਵਾ ਮੇਰੇ ਮਨ ਨੂੰ ਸਕੂਨ ਮਿਲ ਗਿਆ, ਚੈਨ ਮਿਲ ਗਿਆ, ਜਦੋਂ ਦਾ ਮੇਰੇ ਤੇ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਜਦੋਂ ਦਾ ਮੈਂ ਗੁਰੂ ਦੇ ਲੜ ਲੱਗਿਆ ਵਾਂ, ਜਦੋਂ ਦੀ ਮੈਂ ਗੁਰਮਤਿ ਹਾਸਲ ਕੀਤੀ ਆ, ਗੁਰਸਿੱਖਿਆ ਹਾਸਲ ਕੀਤੀ ਆ, ਮੇਰੇ ਮਨ ਦੇ ਵਿੱਚ ਪੋਜ਼ੀਟਿਵਿਟੀ ਆ ਗਈ ਹੈ। ਢੀਲ ਨਾ ਪਰੀ ਜਾਂ ਗੁਰ ਫਰਮਾਏ। ਹੁਣ ਕੋਈ ਕਿਸੇ ਕਿਸਮ ਦੀ ਕੋਈ ਢਿੱਲ ਨਹੀਂ ਰਹਿ ਗਈ। ਢਿੱਲ ਤੋਂ ਭਾਵ ਹੁੰਦਾ ਕੋਈ ਕਮੀ ਨਹੀਂ ਰਹਿ ਗਈ। ਤੇ ਗੁਰੂ ਨੇ ਜਿਹੜਾ ਵਾ, ਜਦੋਂ ਦਾ ਮੈਂ ਗੁਰੂ ਦਾ ਨਾਮ ਜਪਣ ਲੱਗ ਪਿਆ ਜਾਂ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਜਦੋਂ ਦਾ ਮੈਂ ਗੁਰੂ ਦੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਬਣਾ ਲਿਆ ਨਾ, ਆਪਣੇ ਹਿਰਦੇ ਨੂੰ ਸਟਰੋਂਗ ਕਰ ਲਿਆ ਵਾ, ਸਾਫ਼ ਕਰ ਲਿਆ ਵਾ, ਚੰਗੀ ਸੋਚ ਰੱਖ ਲਈ ਮਨ ਦੇ ਵਿੱਚ, ਹੁਣ ਮੇਰੇ ਮਨ ਵਿੱਚ ਕੋਈ ਢਿੱਲ ਨਹੀਂ ਹੈਗੀ। ਹੁਣ ਮੇਰਾ ਪੱਕਾ ਇਰਾਦਾ ਹੋ ਗਿਆ ਕਿ ਮੈਂ ਕੰਮ ਕਰ ਲੈਣਾ। ਜਾਣੀ ਕਿ ਮੇਰੇ ਮਨ ਦੇ ਵਿੱਚ ਇੱਕ ਮਜ਼ਬੂਤ ਦ੍ਰਿੜ ਸੰਕਲਪ ਆ ਗਿਆ ਕਿ ਮੈਂ ਇਹ ਕੰਮ ਕਰਕੇ ਹੀ ਛੱਡਾਂਗਾ। ਕੰਮ ਕੋਈ ਵੀ ਔਖਾ ਨਹੀਂ ਹੁੰਦਾ, ਸਿਰਫ ਜਿੰਨਾ ਚਿਰ ਤੱਕ ਆਪਾਂ ਕਰਦੇ ਨਹੀਂ ਓਨਾ ਚਿਰ ਤੱਕ ਹੀ ਆਪਾਂ ਨੂੰ ਔਖਾ ਲੱਗਦਾ। ਜਦੋਂ ਆਪਾਂ ਕਰਨ ਲੱਗ ਪਏ ਫਿਰ ਕੰਮ ਆਪਣੇ ਆਪ ਹੀ ਜਿਹੜਾ ਵਾ ਗੁਰੂ ਵਿੱਚ ਸਹਾਈ ਹੁੰਦਾ, ਫਿਰ ਸਾਰੇ ਕੰਮ ਹੋ ਜਾਂਦੇ। ਵੱਡੇ ਤੋਂ ਵੱਡੇ ਜਿਹੜੇ ਆ ਨਾ ਕਾਰਜ ਜਿਹੜੇ ਪਰਮਾਤਮਾ ਜਿਹੜਾ ਵਿੱਚ ਕੁਰਤਾ ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ, ਫਿਰ ਸਾਰੇ ਕੰਮ ਹੋ ਜਾਂਦੇ ਆ। ਤਾਤੀ ਵਾਉ ਨਾ ਲਾਗੀ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖ ਦੀਆ ਏਕਾ ਲਿਵ ਲਾਈ ਰਹਾਉ। ਰਾਖ ਲੀਏ ਤਿਨ ਰਖਣ ਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਪਈ ਪ੍ਰਭ ਭਏ ਸਹਾਈ। ਪਰਮਾਤਮਾ ਆਪ ਸਹਾਈ ਹੁੰਦਾ, ਫਿਰ ਉਹਦੀ ਕਿਰਪਾ ਹੁੰਦੀ ਹੈ। ਇਛ ਪੁੰਨੀ ਗੁਰ ਇਛ ਪੁੰਨੀ ਪੂਰੇ ਗੁਰ ਮਿਲੇ। ਜਿੰਨੀਆਂ ਮੇਰੀਆਂ ਇੱਛਾਵਾਂ ਸੀਗੀਆਂ, ਜਿੰਨੇ ਮੇਰੇ ਮਨ ਦੇ ਵਿੱਚ ਜਿਹੜੇ ਇਰਾਦੇ ਸੀਗੇ ਮੇਰੇ, ਸਾਰੇ ਪਰਮਾਤਮਾ ਨੇ ਮੈਨੂੰ ਪੂਰੇ ਕਰ ਦਿੱਤੇ ਆ। ਜਦੋਂ ਦਾ ਮੈਂ ਪੂਰੇ ਗੁਰ ਨੂੰ ਮਿਲ ਪਿਆ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਜਦੋਂ ਦੀ ਮੇਰੀ ਪ੍ਰੀਤ ਪੈ ਗਈ ਹੈ ਨਾ, ਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ, ਹੁਣ ਮੇਰੀਆਂ ਇੱਛਾ ਸਭ ਪੁਜਾਈਆਂ, ਇੱਛਾ ਸਾਰੀਆਂ ਪੂਰੀਆਂ ਹੋ ਗਈਆਂ। ਨਾਨਕ ਤੇ ਜਨ ਸਫਲ ਫਲੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਆ ਕਿ ਹੁਣ ਉਹ ਜਿਹੜੇ ਜਨ ਆ ਉਹ ਸਫਲ ਹੋ ਗਏ ਆ, ਫਲੇ ਹੋ ਗਏ ਆ। ਫਲੇ ਤੋਂ ਭਾਵ ਕਿ ਉਹਨਾਂ ਨੂੰ ਸਭ ਕੁਝ ਮਿਲ ਗਿਆ। ਬੰਦਾ ਜਿਹੜਾ ਵਾ ਨਾ ਉਹ ਕਦੀ ਨਹੀਂ ਰੱਜਦਾ। ਜਿੰਨੀ ਮਰਜ਼ੀ ਮਾਇਆ ਆਈ ਜਾਵੇ, ਜਿੰਨੇ ਮਰਜ਼ੀ ਪਦਾਰਥ ਮਿਲੀ ਜਾਣ, ਬੰਦੇ ਦੀ ਤ੍ਰਿਸ਼ਨਾ ਵੱਧਦੀ ਜਾਂਦੀ। ਇਸੇ ਕਰਕੇ ਸੁਖਮਨੀ ਸਾਹਿਬ ਜੀ ਦੇ ਵਿੱਚ ਆਉਂਦਾ ਵਾ ਕਿ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਰਜ ਕਾਜੇ। ਕਿ ਸੰਤੋਖ ਤੋਂ ਬਿਨਾਂ ਬੰਦਾ ਜਿਹੜਾ ਵਾ ਉਹ ਨਹੀਂ ਰੱਜ ਸਕਦਾ।
ਇਸ ਕਰਕੇ ਮੈਨੂੰ ਸਬਰ ਆ ਗਿਆ, ਸ਼ੁਕਰ ਆ ਗਿਆ ਵਾ, ਮੈਨੂੰ ਰਹਿਣ ਦੀ ਜਾਚ ਆ ਗਈ, ਆਰਟ ਆਫ ਲਾਈਫ ਆ ਗਿਆ ਹੁਣ। ਜੀਵਨ ਜੀਣ ਦਾ ਢੰਗ ਆ ਗਿਆ, ਤਰੀਕਾ ਆ ਗਿਆ, ਜੁਗਤੀ ਆ ਗਈ ਹੈ, ਸਮਝ ਆ ਗਈ ਹੈ। ਹੁਣ ਮੈਨੂੰ ਜਿਹੜਾ ਵਾ ਸਭ ਕੁਝ ਮਿਲ ਗਿਆ। ਮੇਰੇ ਮਨ ਦੀਆਂ ਜਿਹੜੀਆਂ ਪਰੇਸ਼ਾਨੀਆਂ ਸਾਰੀਆਂ ਦੂਰ ਹੋ ਗਈਆਂ। ਪਹਿਲਾਂ ਜਿਹੜਾ ਵਾ ਮੈਂ ਕੰਪੈਰੀਜ਼ਨ ਲੋਕਾਂ ਦੇ ਨਾਲ ਕਰਦਾ ਆਪਣਾ, ਹੁਣ ਮੈਂ ਆਪਣਾ ਕੰਪੈਰੀਜ਼ਨ ਆਪਣੇ ਆਪ ਨਾਲ ਕਰਦਾ ਕਿ ਮੇਰੀ ਮਨੋ ਅਵਸਥਾ ਜਿਹੜੀ ਹੈ ਨਾ ਹੁਣ ਸਹੀ ਹੋ ਗਈ ਆ। ਯਾਨੀ ਕਿ ਪਹਿਲਾਂ ਮੈਂ ਸੋਚ ਸੋਚ ਕੇ ਪਰੇਸ਼ਾਨੀਆਂ ਵਿੱਚ ਸੁੱਕ ਸੜ ਚੱਲਿਆ ਸੀ। ਕਈ ਇਨਸਾਨ ਵੇਖੋ ਨਾ, ਕਈ ਵਾਰੀ ਜੋ ਮਰਜ਼ੀ ਖਾਈ ਜਾਣ ਤੇ ਫਿਰ ਵੀ ਉਹਨਾਂ ਨੂੰ ਨਹੀਂ ਲੱਗਦਾ ਕੁਛ ਵੀ। ਤੇ ਕਈ ਇਨਸਾਨ ਜਿਹੜੇ ਆ ਉਹ ਸੁੱਕੇ ਫੁਲਕੇ ਖਾਈ ਜਾਣ ਤੇ ਦਾਲ ਰੋਟੀ ਖਾਈ ਜਾਣ ਤੇ ਯਾਨੀ ਕਿ ਉਹ ਹੱਸਦੇ ਖੇਡਦੇ ਰਹਿੰਦੇ ਆ, ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ, ਤੇ ਉਹ ਵੇਖੋ ਕਿੰਨੀਆਂ ਸੋਹਣੀਆਂ ਸਿਹਤਾਂ ਹੋ ਜਾਂਦੀਆਂ ਉਹਨਾਂ ਦੀਆਂ। ਇਸ ਕਰਕੇ ਮਨ ਦੇ ਵਿੱਚ ਜਿਹੜਾ ਸਾੜਾ, ਈਰਖਾ, ਜੈਲਸੀ, ਮਾੜੀਆਂ ਭਾਵਨਾਵਾਂ ਜਿੰਨੀਆਂ ਵਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਇਹਨਾਂ ਤੋਂ ਕਿਵੇਂ ਇਹਨਾਂ ਦੀ ਕਿਵੇਂ ਦੂਰ ਰਹਿਣਾ ਵਾ, ਉਹ ਗੁਰਬਾਣੀ ਜਿਵੇਂ ਸਮਝਾਇਆ ਸਾਰੀ ਕਿ ਇਹਨਾਂ ਦੀ ਸੁਚੱਜੀ ਵਰਤੋਂ ਕਰਨੀ ਹੈ ਕਿ ਗਲਤ ਤਰੀਕਾ ਨਹੀਂ ਕੋਈ ਅਪਣਾਉਣਾ। ਰਹਿਤ ਮਰਿਆਦਾ ਦੇ ਵਿੱਚ ਜੋ ਆਪਣੀ ਜਿਹੜੀ ਧਰਮ ਦੇ ਵਿੱਚ ਬਣੀ ਆ ਨਾ, ਉਹਦੇ ਮੁਤਾਬਕ ਆਪਾਂ ਜਿਹੜਾ ਆਪਣਾ ਜੀਵਨ ਜਿਹੜਾ ਬਸਰ ਕਰਨਾ ਵਾ, ਸਿੱਖ ਰਹਿਤ ਮਰਿਆਦਾ ਜਿਹੜੀ ਆ। ਔਰ ਗੁਰੂ ਮਹਾਰਾਜ ਫਰਮਾਉਂਦੇ ਆ ਕਿ ਸੋ ਇੱਕ ਵਾਰੀ ਆਪਾਂ ਫੇਰ ਪੜ੍ਹ ਲਈਏ। ਸੂਕੇ ਹਰੇ ਕੀਏ ਖਿਨ ਮਾਹੇ, ਸੁੱਕਿਆਂ ਨੂੰ ਹਰੇ, ਸੜਿਆਂ ਨੂੰ ਹਰੀ ਜਿਹੜਾ ਪਰਮਾਤਮਾ ਵਾ ਉਹ ਛਿਨ ਦੇ ਵਿੱਚ ਹੀ ਜਿਹੜਾ ਵਾ ਉਹ ਨਿਹਾਲ ਕਰ ਦਿੰਦਾ ਵਾ। The dried branches are made green again in an instant, ਪਲਾਂ ਦੇ ਵਿੱਚ ਹੀ। ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਈ, ਉਸ ਦੀ ਅੰਮ੍ਰਿਤ ਰੂਪੀ ਨਜ਼ਰ ਉਹਨਾਂ ਨੂੰ ਸਿੰਚ ਕੇ ਸੁਰਜੀਤ ਕਰ ਦਿੰਦੀ ਹੈ। ਔਰ ਕਾਟੇ ਕਸ਼ਟ ਪੂਰੇ ਗੁਰਦੇਵ, ਪੂਰਨ ਤੇ ਪ੍ਰਕਾਸ਼ਵਾਨ ਗੁਰਾਂ ਨੇ ਮੇਰੇ ਦੁੱਖੜੇ ਦੂਰ ਕਰ ਦਿੱਤੇ ਹਨ। The perfect divine Guru has removed my sorrow. ਸੇਵਕ ਕੋ ਦੀਨੀ ਆਪਣੀ ਸੇਵ, ਆਪਣੇ ਟਹਿਲੂਏ ਨੂੰ, ਇਹ ਸੇਵਕ ਟਹਿਲੂਏ ਨੂੰ ਕਿਹਾ ਜਿਹੜਾ ਪਰਮਾਤਮਾ ਦਾ ਨਾਮ ਜਪਦਾ, ਬੰਦਗੀ ਕਰਦਾ ਵਾ, ਸੇਵਾ ਕਰਦਾ, ਸਿਮਰਨ ਕਰਦਾ ਵਾ, ਆਪਣੀ ਜਿਹੜੀ ਆ ਚਾਕਰੀ ਬਖਸ਼ਦਾ ਵਾ। ਤੇ ਰਹਾਉ ਦਾ ਮਤਲਬ ਹੁੰਦਾ ਠਹਿਰਾਓ। He blessed his servant with his service. ਮਿਟ ਗਈ ਚਿੰਤ ਪੁੰਨੀ ਮਨ ਆਸਾ। Anxiety is removed and the desire of the mind are fulfilled. ਫਿਕਰ ਚਿੰਤਾ ਸਭ ਦੂਰ ਹੋ ਗਿਆ, ਦਿਲ ਦੀਆਂ ਕਾਮਨਾਵਾਂ ਪੂਰੀਆਂ ਹੋ ਗਈਆਂ ਹੁਣ। ਕਰੀ ਦਇਆ ਸਤਿਗੁਰ ਗੁਣ ਤਾਸਾ, ਜਦ ਗੁਣਾਂ ਦਾ ਖਜ਼ਾਨਾ ਸੱਚਾ ਜਿਹੜਾ ਵਾ ਗੁਰੂ ਸਾਨੂੰ ਜਿਹੜਾ ਮਿਹਰ ਕਰਦਾ ਔਰ ਉਹਦੀ ਦਇਆ ਹੋ ਗਈ ਆ। ਕਹਿੰਦੇ when the true Guru, the treasure of excellence, shows his kindness. ਦੁੱਖ ਨਾਠੇ ਸੁਖ ਆਏ ਸਮਾਏ, ਦਰਦ ਦੌੜ ਜਾਂਦੇ ਆ ਤੇ ਰਾਮ ਆ ਜਾਂਦਾ, ਉਸ ਦੀ ਥਾਂ ਲੈ ਲੈਂਦਾ।
ਢੀਲ ਨਾ ਪਰੀ ਜਾਂ ਗੁਰ ਫਰਮਾਏ। There is no delay when the Guru gives the order. ਜਦ ਗੁਰੂ ਹੁਕਮ ਕਰਦਾ ਹੈ, ਇਸ ਵਿੱਚ ਕੋਈ ਵੀ ਦੇਰੀ ਨਹੀਂ ਲੱਗਦੀ। Pain is driven far away and peace comes in its place. ਹੁਣ ਦੁੱਖ ਦਰਦ ਜਿਹੜੇ ਦੂਰ ਹੋ ਗਏ ਆ ਤੇ ਆਰਾਮ ਜਿਹੜਾ ਉਹਦੀ ਜਗ੍ਹਾ ਆ ਗਿਆ, ਪੀਸ, ਸ਼ਾਂਤੀ ਉਹਦੀ ਜਗ੍ਹਾ ਆ ਗਿਆ। ਇਛ ਪੁੰਨੀ ਪੂਰੇ ਗੁਰ ਮਿਲੇ। ਜਦ ਪੂਰਨ ਗੁਰੂ ਮਿਲ ਪੈਂਦਾ ਹੈ ਤਾਂ ਖਾਹਿਸ਼ਾਂ ਪੂਰੀਆਂ ਹੋ ਜਾਂਦੀਆਂ। Desires are fulfilled when one needs the true Guru, when one meets the true Guru. ਕਹਿੰਦੇ ਨੇ ਜਦ ਪੂਰਨ ਗੁਰੂ ਮਿਲ ਪੈਂਦਾ ਤਾਂ ਖਾਹਿਸ਼ਾਂ ਪੂਰੀਆਂ ਹੋ ਜਾਂਦੀਆਂ ਵਾ। ਨਾਨਕ ਤੇ ਜਨ ਸਫਲ ਫਲੇ। ਇਹ ਨਾਨਕ ਉਹ ਸ਼੍ਰੇਸ਼ਟ ਜਿਹੜਾ ਜੀਵ ਆ ਜਿਹਨੇ, ਇਹ ਨਾਨਕ ਉਹ ਸ਼੍ਰੇਸ਼ਟ ਜੀਵ ਆ, ਠੀਕ ਹੈ ਜੀ, ਉਹ ਸਫਲ ਆ ਜਿਹਨੇ ਪਰਮਾਤਮਾ ਦੇ ਨਾਮ ਨੂੰ ਆਪਣਾ ਆਧਾਰ ਬਣਾਇਆ। ਸੋ ਇਹ ਆਪਣਾ ਅੱਜ ਕੀਤਾ ਜੇ ਗੌੜੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਉਚਾਰਨ ਹੋਇਆ ਸ਼ਬਦ ਆ। ਇਹਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਕੀ ਫਰਮਾਇਆ ਵਾ, ਉਹ ਆਪ ਜੀ ਦੇ ਨਾਲ ਜਿਹੜੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਵਾ। ਗੁਰਬਾਣੀ ਦੀਆਂ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਜਿਹੜੀਆਂ ਵਾ ਹੋ ਗਈਆਂ ਹੋਣਗੀਆਂ, ਔਰ ਦਾਸ ਨੂੰ ਅਣਜਾਣ ਬੱਚੇ ਜਾਣ ਕੇ ਜਿਹੜੀਆਂ ਵਾ ਗਲਤੀਆਂ ਤੇ ਭੁੱਲਾਂ ਜਿਹੜੀਆਂ ਉਹਨਾਂ ਦੀ ਜਿਹੜੀ ਆ ਮਾਫੀ ਦੇਣੀ ਆ, ਨਜ਼ਰ ਅੰਦਾਜ਼ ਕਰਨੀਆਂ ਵਾ, ਉਹਨਾਂ ਵੱਲ ਧਿਆਨ ਨਹੀਂ ਦੇਣਾ ਤੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਸਫਲ ਕਰੀਏ ਔਰ ਗੁਰੂ ਦੇ ਘਰੋਂ ਬਰਕਤਾਂ ਪ੍ਰਾਪਤ ਕਰੀਏ, ਕਿਉਂਕਿ ਉਹੋ ਹੀ ਸਾਡੇ ਮਨ ਵਿੱਚ ਖੜਾਓ ਪੈਦਾ ਕਰ ਸਕਦਾ ਵਾ। ਬੇਸ਼ੱਕ ਜਿੰਨਾ ਮਰਜ਼ੀ ਧਨ ਦੌਲਤ ਮਿਲੀ ਜਾਵੇ, ਜਿੰਨਾ ਚਿਰ ਤੱਕ ਸਾਨੂੰ ਤੰਦਰੁਸਤੀ ਨਹੀਂ ਮਿਲਦੀ, ਜਿੰਨਾ ਚਿਰ ਤੱਕ ਸਾਡੇ ਮਨ ਵਿੱਚ ਸਕੂਨ ਨਹੀਂ ਆਉਂਦਾ, ਓਨਾ ਚਿਰ ਤੱਕ ਸਾਨੂੰ ਜਿਹੜਾ ਵਾ ਉਹ ਮਨ ਦੇ ਵਿੱਚ ਖੜਾਓ ਨਹੀਂ ਆਉਣਾ। ਸੋ ਗੁਰੂ ਪਿਆਰਿਓ, ਜਿਹੜਾ ਵਾ ਗੁਰੂ ਆ ਉਹ ਸਭ ਕੁਝ ਕਰਨ ਦੇ ਸਮਰੱਥ ਆ। ਇਸ ਕਰਕੇ ਗੁਰੂ ਦੀ ਆਪਾਂ ਜਿਹੜੀ ਖੁਸ਼ੀ ਜਿਹੜੀ ਆ ਉਹ ਹਾਸਲ ਕਰਨੀ ਹੈ, ਫਿਰ ਹੀ ਆਪਾਂ ਜਿਹੜੇ ਆ ਫਲਦਾਇਕ ਹੋਵਾਂਗੇ। ਗੁਣੀ ਬਣੀਏ, ਗਿਆਨੀ ਬਣੀਏ, ਸਰਬੱਤ ਦਾ ਭਲਾ ਮੰਗੀਏ, ਸਰਬੱਤ ਦੇ ਭਲੇ ਦੇ ਨਾਲ ਨਾਲ ਹੀ ਆਪਣਾ ਭਲਾ ਹੋਣਾ ਵਾ। ਇਸੇ ਕਰਕੇ ਫਰੀਦ ਸਾਹਿਬ ਜੀ ਨੇ ਵੀ ਕਿਹਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਛ ਪਾਏ। ਕਿ ਜੇ ਕੋਈ ਸਾਡੇ ਨਾਲ ਮਾੜਾ ਵਰਤਾਓ ਕਰਦਾ ਵਾ ਨਾ, ਉਹਦਾ ਵੀ ਆਪਾਂ ਚੰਗਾ ਹੀ ਮੰਗ ਭਲਾ ਹੀ ਕਰਨਾ, ਜਾਣੀ ਕਿ ਚੰਗਾ ਹੀ ਸੋਚਣਾ। ਫਿਰ ਸਾਡੇ ਮਨ ਵਿੱਚ ਮਾੜੀਆਂ ਵਿਚਾਰਾਂ ਨਹੀਂ ਆਉਣਗੀਆਂ, ਸਾਡੀ ਸਿਹਤ ਠੀਕ ਰਹੇਗੀ, ਸਾਡੇ ਅੰਦਰ ਖੁਸ਼ੀ ਰਹੇਗੀ। ਸੋ ਇੰਨੀਆਂ ਕੁ ਵਿਚਾਰਾਂ ਜਿਹੜੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਵਾ, ਔਰ ਗੁਰੂ ਦੇ ਉਪਦੇਸ਼ਾਂ ਨੂੰ ਆਪਾਂ ਆਪਣੇ ਮਨ ਵਿੱਚ ਵਸਾ ਕੇ ਸਾਰੇ ਆਪਣੇ ਜੀਵਨ ਨੂੰ ਸਫਲ ਕਰੀਏ। ਗੁਰ ਸ਼ਬਦ ਵਿਚਾਰ ਚੈਨਲ ਨੂੰ ਜਿਹੜਾ ਵਾ ਸਬਸਕ੍ਰਾਈਬ ਕਰੋ ਜਿਨ੍ਹਾਂ ਨਹੀਂ ਕੀਤਾ। ਗੁਰੂ ਪਿਆਰਿਓ, ਆਪਣੇ ਜੀਵਨ ਨੂੰ ਆਪਾਂ ਸਫਲ ਕਰਨਾ ਵਾ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ।
ਕਹਿਣ ਤੋਂ ਭਾਵ ਇਹ ਆ ਕਿ ਪਰਮਾਤਮਾ ਦਾ ਨਾਮ ਜਪਣਾ ਵਾ ਤੇ ਜਿਹੜੇ ਹੋਰ ਕਰਮ ਕਾਂਡਾਂ ਦੇ ਵਿੱਚ ਨਹੀਂ ਆਪਾਂ ਪੈਣਾ, ਉਹ ਆਪਣੇ ਕਿਸੇ ਕੰਮ ਨਹੀਂ ਆ। ਠੀਕ ਹੈ, ਕਮਾਈ ਕਰਨੀ ਆ, ਮਿਹਨਤ ਕਰਨੀ, ਕਿੱਤੇ ਕਰਨੇ, ਜਿਹੜੇ ਕਿੱਤੇ ਪ੍ਰਤੀ ਇਮਾਨਦਾਰ ਰਹਿਣਾ ਆਪਣੇ ਪ੍ਰਤੀ। ਜਿਹੜੇ ਆਪਾਂ ਪ੍ਰੋਫੈਸ਼ਨ ਕਰਦੇ ਆ ਨਾ, ਜਿਹੜਾ ਕਾਰਜ ਕਰਦੇ ਆ, ਕੋਈ ਵੀ ਨੌਕਰੀ ਕਰਦਾ ਵਾ ਜਾਂ ਕੋਈ ਦੁਕਾਨ ਕਰਦਾ ਵਾ ਜਾਂ ਜਿਹੜਾ ਐਨੀ, ਆਪਾਂ ਆਪਣੇ ਕਿੱਤੇ ਪ੍ਰਤੀ ਇਮਾਨਦਾਰ ਰਹਿਣਾ ਵਾ, ਚੰਗੀ ਕਮਾਈ ਕਰਨੀ ਨੇਕ ਨੀਤੀ ਨਾਲ, ਤੇ ਬਾਕੀ ਕਰਮ ਕਾਂਡਾਂ 'ਚ ਨਹੀਂ ਪੈਣਾ। ਇੱਕ ਪਰਮੇਸ਼ਰ ਨਾਲ ਜੁੜਨਾ, ਪਰਮਾਤਮਾ ਨਾਲ ਜੁੜਨਾ ਤੇ ਨਾਮ ਸਿਮਰਨ ਕਰਨਾ, ਫਿਰ ਜਿਹੜਾ ਮਨ ਆ ਖੁਸ਼ ਖੁਸ਼ ਰਹੇਗਾ। ਜਦੋਂ ਦੁਬਿਧਾ ਵਿੱਚ ਜਾਵਾਂਗੇ, ਇੱਧਰ ਜਾਵਾਂਗੇ, ਉੱਧਰ ਜਾਵਾਂਗੇ, ਫਿਰ ਅਸੀਂ ਨਾ ਫਿਰ ਸਾਡਾ ਯਕੀਨ ਨਹੀਂ ਬੱਝਦਾ ਇੱਕ ਜਗ੍ਹਾ। ਆਪਣਾ ਯਕੀਨ ਇੱਕ ਜਗ੍ਹਾ ਲਿਆਉਣਾ। ਏਕ ਪਿਤਾ ਏਕਸ ਕੇ ਹਮ ਬਾਰਕ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਸ ਕਰਕੇ ਦੱਦਾ ਦਾਤਾ ਏਕ ਹੈ ਦੂਸਰਾ ਨਹੀਂ ਕੋਈ, ਮਤਲਬ ਸਭ ਕੋ ਦੇਵਨਹਾਰ ਉਹ ਪਰਮਾਤਮਾ ਜਿਹੜਾ ਸਭ ਨੂੰ ਦਿੰਦਾ ਵਾ, ਉਹਦੇ ਅੱਗੇ ਜਿਹੜੀਆਂ ਵਾ ਆਪਾਂ ਉਹ 'ਤੇ ਆਸ ਰੱਖਣੀ ਹੈ। ਬਾਕੀ ਉਹ ਸੁੱਕੇ ਆ ਤੋਂ ਭਾਵ ਇੱਥੇ ਇਹ ਆ ਕਿ ਜਿਹੜੇ ਮਨੁੱਖ ਪਰਮਾਤਮਾ ਨਾਲੋਂ ਟੁੱਟੇ ਹੁੰਦੇ ਨਾ, ਉਹ ਜਿਹੜੇ ਆ ਉਹ ਚਿੰਤਾਵਾਂ ਵਿੱਚ ਪੈ ਜਾਂਦੇ ਕਿ ਜਦੋਂ ਤੇ ਕੋਈ ਚੰਗਾ ਕੰਮ ਹੋ ਗਿਆ ਨਾ ਕਹਿਣਾ ਮੈਂ ਕੀਤਾ, ਜਦੋਂ ਨਾ ਗਲਤ ਹੋ ਗਿਆ ਜਾਂ ਕੋਈ ਨੁਕਸਾਨ ਹੋ ਗਿਆ ਫਿਰ ਉਹਨਾਂ ਨੇ ਟੈਨਸ਼ਨ 'ਚ ਆ ਜਾਣਾ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਕਿ ਹਾਨ ਲਾਭ ਜ਼ਿੰਦਗੀ ਵਿੱਚ ਚੱਲਦਾ ਰਹਿੰਦਾ, ਪ੍ਰੋਫਿਟ ਤੇ ਲਾਸ ਜਿਹੜਾ ਜ਼ਿੰਦਗੀ 'ਚ ਹੁੰਦਾ ਰਹਿੰਦਾ, ਕਦੀ ਦੁੱਖ ਆ ਗਿਆ ਕਦੀ ਸੁੱਖ ਆ ਗਿਆ, ਇਹ ਜ਼ਿੰਦਗੀ ਦੇ ਚੱਲਦੇ ਰਹਿਣੇ ਚੱਕਰ। ਇਸ ਕਰਕੇ ਜੇਕਰ ਅਸੀਂ ਨਾਮ ਦੇ ਨਾਲ ਜੁੜ ਜਾਂਗੇ ਫਿਰ ਸਾਡੇ ਮਨ 'ਚ ਸਹਿਜ ਅਵਸਥਾ ਆ ਜਾਣੀ, ਸਕੂਨ ਆ ਜਾਣਾ, ਫਿਰ ਅਸੀਂ ਦੁੱਖ ਸੁੱਖ ਦੀ ਪਰਵਾਹ ਨਹੀਂ ਉਸ ਤਰ੍ਹਾਂ ਕਰਨੀ। ਸੇ ਪਰਮਾਤਮਾ ਦੀ ਬਾਣੀ ਸਾਡੇ ਦਿਲ ਨੂੰ ਮਜ਼ਬੂਤ ਬਣਾਉਂਦੀ ਹੈ। ਸੋ ਇੰਨੇ ਕੁ ਵਿਚਾਰਾਂ ਦੇ ਨਾਲ ਆਪਾਂ ਸਮਾਪਤੀ ਕਰੀਏ। ਹੋਈਆਂ ਭੁੱਲਾਂ ਦੀ ਦਾਸ ਨੂੰ ਜਿਹੜੀ ਖਿਮਾ ਕਰਨੀ ਤੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਨੂੰ ਜਿਹੜਾ ਵਾ ਸਵਾਰੀਏ ਤੇ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ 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 ਜੀ। ਵਾਹਿਗੁਰੂ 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 ਜੀ।